ਅੰਦਰ ਸਰਵ ਵਿਆਪਕ ਹੈ, ਪਰ ਸਾਡੇ ਅੰਦਰ ਦ્વੈਤ ਦਾ ਭਰਮ ਹੋਣ ਕਰਕੇ ਉਸ ਦੀ ਵਿਆਪਕਤਾ ਅਨੁਭਵ ਨਹੀਂ ਹੋ ਰਹੀ, ਔਰ ਇਹ ਭਰਮ ਸਾਧ ਸੰਗ ਦੁਆਰਾ ਦੂਰ ਕੀਤਾ ਜਾ ਸਕਦਾ ਹੈ। ਫਿਰ ਦ੍ਰਿੜ ਕਰਾਇਆ ਕਿ ਹਰੀ ਤੋਂ ਬਿਨਾਂ ਸਭ ਕੁਝ ਨਾਸ਼ਵੰਤ ਹੈ, ਅੱਜ ਦੇ ਸ਼ਬਦ ਵਿੱਚ। ਇਸ ਲਈ ਇਸ ਲੋਕ ਵਿੱਚ ਰਹਿ ਕੇ ਲਾਹੇਵੰਦ ਦਾ ਸੱਚਾ ਸੌਦਾ ਸਾਨੂੰ ਇਕੱਠਾ ਕਰਨਾ ਚਾਹੀਦਾ। ਐਸਾ ਵਣਜ ਕਰੀਏ ਜਿਹੜਾ ਖਰਾ ਹੋਵੇ, ਜਿਹੜਾ ਲੋਕ ਪਰਲੋਕ 'ਚ ਸਾਡੇ ਕੰਮ ਆਉਣ ਵਾਲਾ ਹੋਵੇ, ਐਸਾ ਸਾਡੇ ਕੋਲੇ ਨਾਮ ਧਨ ਚਾਹੀਦਾ ਹੈ। ਇਸ ਮੰਤਵ ਵਿੱਚ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਨਿਵਾਸ ਕਰਨਾ ਬੜਾ ਜ਼ਰੂਰੀ ਹੈ। ਗੁਰਮੁਖਾਂ ਦੀ ਸੰਗਤ ਕਰਨੀ, ਰੱਬੀ ਪਿਆਰਿਆਂ ਦੀ ਸੰਗਤ ਕਰਨੀ, ਨਾਮ ਜਪਣ ਵਾਲਿਆਂ ਦੀ ਸੰਗਤ ਕਰਨੀ, ਉਹਨਾਂ ਗੁਰਮੁਖਾਂ ਕੋਲ ਬੈਠਣਾ ਜਿਨ੍ਹਾਂ ਨੂੰ ਅੱਠੇ ਪਹਿਰ ਪਰਮਾਤਮਾ ਯਾਦ ਹੈ, ਕਿਉਂਕਿ ਉੱਥੋਂ ਨਾਮ ਜਪਣ ਦੀ ਸਾਨੂੰ ਵੀ ਬਖਸ਼ਿਸ਼ ਮਿਲਦੀ ਹੈ, ਕਿਰਪਾ ਮਿਲਦੀ ਹੈ। ਸਾਡੇ ਲਈ ਕੋਈ ਅਰਦਾਸ ਕਰਦਾ ਹੈ, ਕੋਈ ਜਪਣ ਵਾਲਾ ਜਦੋਂ ਅਸੀਸ ਦਿੰਦਾ, ਸਾਡੇ ਅੰਦਰ ਵੀ ਉਹ ਨਾਮ ਲਾਗਤ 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 ਹੈ, ਭਉ ਭਾਗਤ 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 ਹੈ। ਇੱਥੇ ਰੰਗ ਲੱਗਦਾ ਲੱਗਦਾ ਇੱਕ ਦਿਨ ਲੱਗ ਜਾਂਦਾ। ਸੰਗਤ ਵਿੱਚ ਆ ਕੇ ਬੜਿਆਂ ਦੇ ਜੀਵਨ ਬਦਲੇ, ਬੜਿਆਂ ਦਾ ਸੁਭਾਅ ਬਦਲਿਆ, ਬੜਿਆਂ ਦੇ ਵਿਚਾਰ ਬਦਲੇ। ਨਾਸਤਕ ਲੋਕ ਆਸਤਕ ਬਣ ਗਏ, ਨਿਗੁਰੇ ਲੋਕ ਗੁਰੂ ਵਾਲੇ ਬਣ ਗਏ, ਨਸ਼ੇ ਕਰਨ ਵਾਲੇ ਨਸ਼ੇ ਛੱਡ ਕੇ ਅੰਮ੍ਰਿਤ ਵਿਲਾਖੀ ਬਣ ਗਏ। ਇਹ ਸੰਗਤ ਦਾ ਹੀ ਅਸਰ ਹੈ। ਜਿਨ੍ਹਾਂ ਦਾ ਜੀਵਨ ਭਟਕ ਰਿਹਾ ਸੀ, ਕੁਰਾਹੇ ਪਏ ਹੋਏ ਸਨ ਸਾਰੇ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋਵੜ ਭਾਗੀ ਪਾਏ, ਉਸ ਮਾਰਗ ਤੇ ਚੱਲ ਕੇ ਪ੍ਰਮਾਤਮਾ ਤੱਕ ਪਹੁੰਚ ਗਏ। ਇਹ ਸੰਗਤ ਵਿੱਚ ਬੜਿਆਂ ਦਾ ਭਲਾ ਹੋਇਆ, ਜਾਂ ਇਉਂ ਕਹਿ ਲਓ ਵੀ ਜਿਹਦਾ ਭਲਾ ਹੋਇਆ ਸੰਗਤ ਵਿੱਚ ਆ ਕੇ ਹੋਇਆ, ਬਿਨਾਂ ਸੰਗਤ ਤੋਂ ਖੋਜਤ ਖੋਜਤ ਸੁਣੀ ਇਹ ਸੋਏ, ਸਾਧ ਸੰਗ ਬਿਨ ਤਰਿਓ ਨਾ ਕੋਏ। ਗੁਰੂ ਨਾਨਕ ਸਾਹਿਬ ਨੇ ਨਿਚੋੜ ਕੱਢ ਕੇ ਦਿੱਤਾ। ਮਹਾਰਾਜ ਕਹਿੰਦੇ ਇੱਥੇ ਗਿਆਨ ਦਾ ਪ੍ਰਕਾਸ਼ ਹੋ ਕੇ ਜਦੋਂ ਅੰਦਰ ਗਿਆਨ ਦਾ ਦੀਵਾ ਬਲਦਾ ਹੈ, ਫਿਰ ਉਹ ਸਰਬ ਵਿਆਪਕ ਪਰਮਾਤਮਾ ਤੇ ਹੋਰ ਭਰੋਸਾ ਵੱਜਦਾ ਹੈ, ਵਿਸ਼ਵਾਸ ਪੱਕਾ ਹੁੰਦਾ। ਇੱਥੇ ਜਿਹੜੇ ਮਨ 'ਚ ਕਈ ਵਾਰ ਨਾ ਉਤਰਾਅ ਚੜ੍ਹਾਅ ਜਿਹੇ ਹੁੰਦੇ ਆ, ਸ਼ੰਕੇ ਪੈਦਾ ਹੋ ਜਾਂਦੇ ਆ, ਕਦੇ ਵਿਸ਼ਵਾਸ ਕਦੇ ਨਹੀਂ, ਕਦੇ ਠੀਕ ਆ ਕਦੇ ਗਲਤ ਹੈ, ਕਦੇ ਕਰਨਾ ਚਾਹੀਦਾ ਕਦੇ ਨਹੀਂ।
ਮਨ ਸਟੇਬਲ ਹੋ ਜਾਂਦਾ ਹੈ, ਕਿਉਂਕਿ ਕਿੰਨਾ ਬਖਸ਼ੰਦ ਹੈ, ਕਿੰਨਾ ਮਿਹਰਾਂ ਦਾ ਖਜ਼ਾਨਾ ਹੈ। ਇੱਕ ਇੱਕ ਗੁਣ ਤੇ ਕਈ ਕਈ ਦਿਨ ਵੀ ਬੋਲਿਆ ਜਾ ਸਕਦਾ ਹੈ। ਇਹ ਇਸੇ ਕਰਕੇ ਹੀ ਅਸੀਂ ਉਸ ਪਰਮਾਤਮਾ ਦੇ ਗੁਣਾਂ ਦਾ ਜ਼ਿਕਰ ਤਾਂ ਇੰਨਾ ਕਰਦੇ ਹਾਂ, ਤਾਂ ਅਸੀਂ ਉਹਦੀਆਂ ਵਡਿਆਈਆਂ ਇੰਨੀਆਂ ਕਰਦੇ ਹਾਂ ਕਿ ਉਸ ਪਰਮਾਤਮਾ ਦੇ ਗੁਣ, ਉਹਦੀਆਂ ਵਡਿਆਈਆਂ ਸੁਣ ਸੁਣ ਕੇ ਸਾਡਾ ਵੀ ਉਹਦੇ ਤੇ ਭਰੋਸਾ ਪੱਕਾ ਹੋ ਜਾਏ, ਸਾਡਾ ਉਹਦੇ ਤੇ ਵਿਸ਼ਵਾਸ, ਦ੍ਰਿੜ ਵਿਸ਼ਵਾਸ ਹੋ ਜਾਏ ਵੀ ਬਸ ਹੋਏਗਾ ਕਿ ਨਹੀਂ ਹੋਏਗਾ, ਇਹ ਦੁਬਿਧਾ ਖਤਮ ਹੋਵੇ। ਅਰਦਾਸ ਕੀਤੀ ਹੈ, ਪਤਾ ਨਹੀਂ ਕੀ ਬਣਨਾ, ਇਹ ਗੱਲ ਨਾ ਹੋਵੇ, ਬਸ ਹੋ ਗਈ ਤਾਂ ਹੁਣ ਉਹਦਾ ਕੰਮ ਹੋਏਗਾ, ਕਰੇਗਾ ਉਹ ਬਸ। ਇੱਦਾਂ ਦਾ ਵਿਸ਼ਵਾਸ ਪੱਕਾ ਕਰਨ ਵਾਸਤੇ ਅਸੀਂ ਗੁਰੂ ਚਰਨਾਂ 'ਚ ਆਉਂਦੇ ਹਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਰੋਜ਼ ਹੀ ਕਿਰਪਾ ਬਖਸ਼ਿਸ਼ ਰਹਿਮਤ ਕਰਦੇ ਆ। ਇੱਕ ਇੱਕ ਅੱਖਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਾਡਾ ਉਸ ਪਰਮਾਤਮਾ ਤੇ ਭਰੋਸਾ ਪੱਕਾ ਕਰ ਰਿਹਾ ਹੈ। ਸਾਡੇ ਅੰਦਰ ਉਹ ਪ੍ਰਤੀਤ, ਉਹ ਵਿਸ਼ਵਾਸ, ਜਿਹੜੇ ਵਿਸ਼ਵਾਸ ਦੀ ਕਮੀ ਹੈ, ਭਰੋਸ, ਜਿੰਨੇ ਵੀ ਅਸੀਂ ਪੁਰਾਤਨ ਸਿੱਖਾਂ ਦੇ ਜੀਵਨ ਇਤਿਹਾਸ ਪੜ੍ਹਦੇ ਹਾਂ, ਕੋਈ ਸਾਖੀਆਂ ਆਉਂਦੀਆਂ ਨੇ ਸਾਨੂੰ ਸੇਧ ਦੇਣ ਲਈ, ਤੁਸੀਂ ਕਿਸੇ ਵੀ ਸਿੱਖ ਦਾ ਜੀਵਨ ਪੜ੍ਹੋ, ਇੱਕ ਗੱਲ ਤਾਂ ਬੜੀ ਸਪਸ਼ਟ ਝਲਕੇਗੀ ਕਿ ਉਹਨਾਂ ਦਾ ਗੁਰੂ ਤੇ ਪਰਮਾਤਮਾ ਤੇ ਭਰੋਸਾ ਕਿੰਨਾ ਹੈ। ਭਾਈ ਬਿਧੀ ਚੰਦ ਜੀ ਗਰਮ ਭੱਠੀ 'ਚ, ਦਾਣਿਆਂ ਵਾਲੀ ਭੱਠੀ 'ਚ ਬੈਠਦੇ ਆ, ਕਿਹਦੇ ਭਰੋਸੇ ਤੇ ਬੈਠਣ ਲੱਗੇ ਆ? ਉਹ ਕਿਹਦੇ ਭਰੋਸੇ ਤੇ ਬੈਠ ਗਏ? ਆਪਦੇ ਗੁਰੂ ਦੇ ਭਰੋਸੇ ਤੇ। ਮੇਰਾ ਗੁਰੂ ਸਮਰੱਥ ਹੈ। ਮੇਰਾ ਕੱਲੇ ਇਹ ਸ਼ਬਦ ਪੜ੍ਹਨ ਸੁਣਨ ਵਾਸਤੇ ਹੀ ਨਹੀਂ ਕਿ ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੇ, ਅੱਗ ਸਾੜ ਨਹੀਂ ਸਕਦੀ, ਗੁਰੂ ਕਰਕੇ ਵੀ ਦਿਖਾਉਂਦਾ ਹੈ। ਸੱਚਮੁੱਚ ਇੱਕ ਰੰਚਕ ਮਾਤਰ ਵੀ ਸੇਕ ਨਹੀਂ ਲੱਗਣ ਦਿੱਤਾ, ਭਰੋਸੇ ਤੇ ਬੈਠ ਗਏ ਨਾ। ਕਿੱਡਾ ਅਟੁੱਟ ਵਿਸ਼ਵਾਸ ਹੋਏਗਾ ਉਹਨਾਂ ਦਾ। ਬਸ ਸਾਡਾ ਗੁਰੂ ਚਰਨਾਂ 'ਚ ਬੈਠਣ ਦਾ ਮਕਸਦ ਹੀ ਇਹ ਆ, ਉਹਨਾਂ ਗੁਰਸਿੱਖਾਂ ਵਰਗਾ ਸਾਡਾ ਵੀ ਗੁਰੂ ਤੇ ਵਿਸ਼ਵਾਸ ਬਣ ਜਾਏ, ਭਰੋਸਾ ਬਣ ਜਾਏ, ਸਾਡਾ ਮਨ ਡੋਲੇ ਨਾ। ਬਸ ਜੇ ਡੋਲਦਾ ਨਜ਼ਰ ਆਵੇ ਤਾਂ ਆਹ ਪੰਕਤੀਆਂ ਬੜੀਆਂ ਸਰਲ ਯਾਦ ਹੀ ਰੱਖਿਓ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ। ਕਿਉਂ ਕਹਿਣਾ? ਕਿਉਂਕਿ ਅਸੀਂ ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ। ਗੋਬਿੰਦ ਦਾਸ ਤੋਂ ਸਾਰੇ ਦਰ ਛੱਡ ਕੇ ਅਸੀਂ ਪਾਤਸ਼ਾਹ ਤੇਰੇ ਦਰ ਤੇ ਆ ਕੇ ਬੈਠ ਗਏ। ਹੁਣ ਭਾਵੇਂ ਚੰਗੇ ਭਾਵੇਂ ਮਾੜੇ, ਜਿਹੋ ਜਿਹੇ ਬੁਰੇ ਭਲੇ ਹਮ ਥਾਰੇ, ਬੁਰਿਆਂ ਭਲਿਆਂ ਅਸੀਂ ਤੁਹਾਡੇ ਹਾਂ। ਇੰਨੇ ਵਿਸ਼ਵਾਸ ਵਿੱਚੋਂ, ਇੰਨੇ ਭਰੋਸੇ ਵਿੱਚੋਂ, ਇੰਨੇ ਆਪਣੇਪਣ ਵਿੱਚੋਂ ਅਰਦਾਸਾਂ ਨਿਕਲਣ।
ਇੰਨੇ ਸਮਰਪਣ ਭਾਵਨਾ ਵਿੱਚੋਂ ਸਾਡੇ ਅੰਦਰੋਂ ਅਰਦਾਸਾਂ ਨਿਕਲਣ। ਤੇ ਫਿਰ ਗੁਰੂ ਕੱਲਾ ਕਹਿੰਦੇ ਹੀ ਨਹੀਂ ਕਿ ਮੈਂ ਜੋਗਿਆ ਜੇ ਤੂੰ ਮੇਰੇ ਜੋਗਾ ਮੈਂ ਤੇਰੇ ਜੋਗਾ, ਤੇ ਜੋਗਾ ਬਣ ਕੇ ਦਿਖਾਉਂਦਾ ਵੀ ਹੈ ਗੁਰੂ। ਸਿੱਖ ਦੀ ਕਿਵੇਂ ਪ੍ਰਤਪਾਲਣਾ ਕਰਦਾ, ਸਿੱਖ ਨੂੰ ਕਿਵੇਂ ਹਰ ਤਰ੍ਹਾਂ ਦੀ ਅੱਗ ਵਿੱਚ ਡਿੱਗਣ ਤੋਂ ਬਚਾਉਂਦਾ, ਇਹ ਗੁਰੂ ਫਿਰ ਪ੍ਰੈਕਟੀਕਲ ਚ ਇਤਿਹਾਸ ਪੜ੍ਹੋ, ਪਤਾ ਲੱਗਦਾ ਸਾਰਾ। ਮੇਰਾ ਸਿੱਖ ਡਿੱਗੇ ਮੈਂ ਅੱਜ ਵੀ ਕੱਢਾਂਗਾ ਉਹਨੂੰ। ਕੋਈ ਨਸ਼ਿਆਂ ਦੇ ਖੂਹ ਚ ਡਿੱਗਿਆ, ਕੋਈ ਹੰਕਾਰ ਦੇ ਖੂਹ ਚ ਡਿੱਗਿਆ, ਕੋਈ ਵਿਕਾਰਾਂ ਦੇ ਖੂਹ ਚ ਡਿੱਗਿਆ, ਕੋਈ ਨਿੰਦਿਆ ਚੁਗਲੀ ਦੇ ਖੂਹ ਚ ਡਿੱਗਿਆ, ਮੈਨੂੰ ਆਵਾਜ਼ ਤਾਂ ਮਾਰੇ, ਮੈਂ ਇਕੱਲੇ ਭਾਈ ਮੰਝ ਨੂੰ ਥੋੜ੍ਹੀ ਅੱਜ ਵੀ ਕੱਢ ਸਕਦਾ। ਮੇਰੇ ਕੋਲੇ ਸ਼ਬਦ ਦਾ ਰੱਸਾ ਇੰਨਾ ਮਜ਼ਬੂਤ ਹੈ, ਸ਼ਬਦ ਦਾ ਰੱਸਾ ਦੇ ਕੇ ਕੱਢ ਲਾਂਗਾ ਉਹਨੂੰ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਢਾਕੇ ਦੀ ਧਰਤੀ ਤੋਂ ਹੁਕਮਨਾਮਾ ਲਿਖਿਆ ਸੀ ਪੈੜਾ ਬਾਈ ਦੇ ਨਾਮ ਪਟਨੇ ਵੱਲ, ਕਿ ਗੋਬਿੰਦ ਕਾ ਖਿਆਲ ਰੱਖਣਾ, ਆਗੇ ਵਿਹੜਾ ਵਿਹੜੇ ਮੇ ਕੂਆਂ, ਗੋਬਿੰਦ ਕੂਏ ਮੇ ਨਾ ਜਾ ਪੜੇ। ਕੂਆਂ ਮਤਲਬ ਖੂਹ, ਕਿ ਖੁੱਲਾ ਵਿਹੜਾ ਹੈ। ਗੋਬਿੰਦ ਰਾਏ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਾਲਕ ਨੇ ਗੋਬਿੰਦ ਰਾਏ ਰਿੜਨੇ ਲਾਗਾ, ਆਗੇ ਵਿਹੜਾ ਵਿਹੜੇ ਮੇ ਕੂਆਂ, ਕੂਏ ਮੇ ਨਾ ਜਾ ਪੜੇ। ਕਿ ਉਹ ਰਿੜਨ ਲੱਗ ਗਿਆ, ਖਿਆਲ ਪੈੜਾ ਬਾਈ ਨੂੰ ਕਿਹਾ ਜਿਹੜੀ ਦਾਈ ਹੈ ਕਿ ਖਿਆਲ ਰੱਖਣਾ ਗੋਬਿੰਦ ਰਾਏ ਦਾ, ਵਿਹੜਾ ਬਹੁਤ ਖੁੱਲਾ, ਵਿਹੜੇ 'ਚ ਖੂਹ ਆ, ਕਿਤੇ ਖੂਹ 'ਚ ਨਾ ਡਿੱਗ ਪਏ। ਕਿਉਂਕਿ ਨਾ ਉਹ ਪਿਤਾ ਕਿਸੇ ਖੂਹ 'ਚ ਡਿੱਗਿਆ ਤੇ ਨਾ ਉਹਨੇ ਆਪਣੇ ਪੁੱਤ ਨੂੰ ਕਿਸੇ ਖੂਹ 'ਚ ਡਿੱਗਣ ਦਿੱਤਾ। ਸਾਡਾ ਪਿਤਾ ਗੁਰੂ ਹੈ, ਸਾਡਾ ਗੁਰੂ ਵੀ ਕਿਸੇ ਖੂਹ 'ਚ ਨਹੀਂ ਡਿੱਗਿਆ ਤੇ ਸਿੱਖ ਨੂੰ ਵੀ ਕਿਸੇ ਖੂਹ 'ਚ ਨਹੀਂ ਡਿੱਗਣ ਦੇ। ਕੱਲੀ ਇਹ ਬਸ ਇਹ ਨਹੀਂ ਕਿ ਵਿਹੜੇ 'ਚ ਹੀ ਖੂਹ ਆ, ਜ਼ਿੰਦਗੀ 'ਚ ਪਤਾ ਹੀ ਨਹੀਂ ਕਿੰਨੇ ਕੁ ਖੂਹ ਨੇ ਸਾਡੇ ਸਾਹਮਣੇ, ਤੇ ਅਸੀਂ ਪਤਾ ਹੀ ਨਹੀਂ ਕਿਹੜੇ ਖੂਹ 'ਚ ਪੈਰ ਤਿਲਕੇ। ਤੇ ਕਈ ਵਾਰ ਤਾਂ ਇਹ ਹੁੰਦਾ, ਮਨ ਜਾਣਤ ਸਭ ਬਾਤ ਜਾਣਤ ਹੀ ਔਗਨ ਕਰੈ, ਹਾਥ ਕਾਹੇ ਕੀ ਕੁਸਲਾਤ, ਹੱਥ ਦੀਪ ਕੂਏ ਪਰ, ਹੱਥ 'ਚ ਦੀਵੇ ਫੜ ਕੇ ਵੀ ਖੂਹ 'ਚ ਡਿੱਗ ਰਹੇ ਆ। ਪਰ ਜੇ ਗੁਰੂ ਅੱਗੇ ਅਰਦਾਸ ਹੋ ਜਾਏ, ਸਤਿਗੁਰੂ ਕਹਿੰਦੇ ਕਿਸੇ ਵੀ, ਇਸੇ ਨੂੰ ਭਾਈ ਗੁਰਦਾਸ ਨੇ ਕਿਹਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗਿਆ ਹੋਏ ਲੇਤ ਗਏ। ਐਡਾ ਸਮਰੱਥ ਹੈ ਸਾਡਾ ਗੁਰੂ, ਐਡਾ ਦਿਆਲੂ ਹੈ ਸਾਡਾ ਗੁਰੂ, ਉਸ ਗੁਰੂ ਤੇ ਭਰੋਸਾ ਬੱਝ ਜਾਏ। ਖੈਰ ਅੱਜ ਦੇ ਸ਼ਬਦ ਵਿੱਚ ਮਹਾਰਾਜ ਨੇ ਵੱਖ-ਵੱਖ ਵਿਸ਼ਿਆਂ ਨੂੰ ਸਾਡੇ ਸਾਹਮਣੇ ਰੱਖਿਆ ਤੇ ਸਾਰੇ ਵਿਸ਼ਿਆਂ ਦਾ ਮਕਸਦ ਇੱਕੋ ਹੀ ਆ ਕਿ ਉਹ ਪਰਮਾਤਮਾ ਚੇਤੇ 'ਚ ਰਵੇ। ਇੱਕ ਪਲ, ਇੱਕ ਖਿੰਨ ਮਾਤਰ ਵੀ ਉਹ ਪਿਆਰਾ ਵਿਸਰੈ ਨਹੀਂ, ਇੱਕ ਪਲ ਵਾਸਤੇ ਵੀ ਉਹਦੀ ਯਾਦ ਜ਼ਿਹਨ ਵਿੱਚੋਂ ਨਿਕਲੇ ਨਾ। ਬਸ ਇਹ ਇਸੇ ਨੂੰ ਪਾਤਸ਼ਾਹ ਨੇ ਅੱਜ ਅੰਤ ਦਾ ਜਿਹੜਾ ਪ੍ਰੇਮਾ ਭਗਤੀ ਦਾ ਦਰਜਾ ਸਤਿਗੁਰੂ ਕਹਿੰਦੇ ਉਹ ਪ੍ਰਾਪਤ ਹੁੰਦਾ ਹੈ, ਜਿਸ ਤੋਂ ਪ੍ਰਭੂ ਮਿਲਾਪ ਲਈ ਤੀਬਰ ਇੱਕ ਵੈਰਾਗ ਪੈਦਾ ਹੁੰਦਾ ਹੈ। ਇਸ ਵੈਰਾਗ ਦੀ ਦਿਸ਼ਾ ਅਮਰ ਜਲ ਵਿੱਚ ਤਬਦੀਲ ਹੋ ਕੇ ਮਨੁੱਖ ਲਈ ਸਦਾ ਤ੍ਰਿਪਤੀ ਦਾ ਸਾਧਨ ਬਣ ਜਾਂਦੀ ਹੈ। ਮਨੁੱਖੀ ਤ੍ਰਿਸ਼ਨਾ, ਵਿਸ਼ੇ ਦੀ ਵਾਸ਼ਨਾ, ਅਹੰਗ ਦੀ ਅੱਗ ਕੇਵਲ ਅਨੂਠੀ ਪ੍ਰੇਮਾ ਭਗਤੀ ਨਾਲ ਹੀ ਸਾੜੀ ਜਾ ਸਕਦੀ ਹੈ। ਜਿਸ ਜੀਵ ਨੇ ਵੀ ਪ੍ਰੇਮਾ ਭਗਤੀ ਦੁਆਰਾ ਅੰਮ੍ਰਿਤ ਨਾਮ ਰੂਪ ਜਲ ਛਕ ਲਿਆ, ਉਹ ਹੀ ਤ੍ਰਿਪਤ ਹੋਇਆ। ਕਰੋ ਵਖਿਆਣ ਜਾਣੈ ਜੇ ਕੋਈ, ਅੰਮ੍ਰਿਤ ਪੀਵੈ ਸੋਈ ਰਹਾਉ। ਜਿਨ ਪੀਆ ਸੇ ਮਸਤ ਪਏ ਹੈ, ਟੂਟੇ ਬੰਧਨ ਫਾਹੇ। ਜੋਤੀ ਜੋਤ ਸਮਾਣੀ ਭੀਤਰ, ਤਾਂ ਛੋਡੇ ਮਾਇਆ ਕੇ ਲਾਹੇ। ਇਹ ਅੰਮ੍ਰਿਤ ਨਾਮ ਦੀ ਬਰਕਤ ਹੈ। ਜਿਨ੍ਹਾਂ ਨੇ ਇਹ ਅੰਮ੍ਰਿਤ ਨਾਮ ਛਕਿਆ, ਅੰਮ੍ਰਿਤ ਜਲ ਛਕਿਆ, ਪਰਮ ਸੁੱਖ ਦੇ ਵਿੱਚ ਉਹ ਜਿਉਂ ਰਿਹਾ, ਉਹਨਾਂ ਨੂੰ ਹੁਣ ਕਿਸੇ ਸੁੱਖ ਦੁੱਖ ਦੀ ਪਰਵਾਹ ਨਹੀਂ। ਉਹਨਾਂ ਲਈ ਮਿੱਟੀ ਸੋਨਾ ਇੱਕ ਹੋ ਚੁੱਕਿਆ ਹੈ। ਅਵਸਥਾ ਇੰਨੀ ਉੱਚੀ ਹੋ ਚੁੱਕੀ ਹੈ, ਹਰ ਵੇਲੇ, ਹਰ ਸਮੇਂ, ਹਰ ਪਲ ਉਹ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਜੁੜੇ ਹੋਏ ਆ। ਆਓ ਸ਼ਬਦ ਲਮੇਰਾ, ਨਾਲ ਨਾਲ ਸ਼ਬਦ ਵੀ ਲੈ ਕੇ ਤੁਰੀਏ। ਜਿੱਥੇ ਜਿੱਥੇ ਰੁਕਣ ਦੀ ਲੋੜ ਪਈ ਉੱਥੇ ਆਪਾਂ ਉਹਨਾਂ ਜਿਹੜੇ ਗੁਰਮਤਿ ਦੇ ਡੂੰਘੇ ਰਹੱਸ ਨੇ, ਗੁਰਮਤਿ ਵਿੱਚੋਂ, ਬਾਣੀ ਵਿੱਚੋਂ ਹੀ ਉਹਨਾਂ ਨੂੰ ਸਮਝਣ ਦਾ ਵੀ ਨਾਲ ਨਾਲ ਯਤਨ ਕਰਾਂਗੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰ ਰਿਹਾ। ਸ਼੍ਰੀ ਰਾਗ ਮਹੱਲਾ ਪੰਜਵਾਂ ਛੰਤ। ਸ਼੍ਰੀ ਰਾਗ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਸ਼ਬਦ ਹੈ, ਛੰਤ ਇਸ ਬਾਣੀ ਦਾ ਸਿਰਲੇਖ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੁਣ ਇਹ ਇੱਥੋਂ ਮੰਗਲਾਚਰਨ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਜੇ ਸ਼ਬਦ ਵਿੱਚ ਸਾਨੂੰ ਉਸ ਪ੍ਰਮਾਤਮਾ ਨੂੰ ਚੇਤੇ ਕਰਨ ਲਈ ਜੇ ਮਹਾਰਾਜ ਨੇ ਕਿਹਾ ਨਾ, ਤੇ ਆਪ ਵੀ ਪਹਿਲਾਂ ਉਸ ਪ੍ਰਮਾਤਮਾ ਨੂੰ ਚੇਤੇ ਕੀਤਾ। ਸ਼ਬਦ ਚਾਹੇ ਗੁਰੂ ਅਰਜਨ ਦੇਵ ਮਹਾਰਾਜ ਦਾ ਹੈ, ਪਰ ਮੰਗਲ ਕਰਦੇ ਹੋਏ ਇੱਕ ਓੰਕਾਰ, ਇੱਕ ਕੌਣ ਹੈ? ਪ੍ਰਮਾਤਮਾ। ਓੰਕਾਰ ਦਾ ਮਤਲਬ ਆ ਸਾਰੀ ਸ੍ਰਿਸ਼ਟੀ, ਖੰਡ ਬ੍ਰਹਮੰਡ, ਜੋ ਕੁਝ ਵੀ ਉਹਨੇ ਸਿਰਜਿਆ, ਸਰਬ ਜਗ੍ਹਾ ਵਿਆਪਕ ਹੈ, ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ, ਆਕਾਸ਼ ਵਿੱਚ ਵੀ ਹੈ, ਅਸਮਾਨ ਵਿੱਚ ਵੀ ਹੈ। ਜਿੱਧਰ ਵੀ ਨਜ਼ਰ, ਜੋ ਕੁਝ ਸਾਨੂੰ ਅੱਖਾਂ ਸਾਹਮਣੇ ਨਜ਼ਰ ਆ ਰਿਹਾ, ਉਹ ਨਜ਼ਰ ਹੀ ਤਾਂ ਆ ਰਿਹਾ ਕਿਉਂਕਿ ਉੱਥੇ ਪ੍ਰਮਾਤਮਾ ਦੀ ਹੋਂਦ ਹੈ। ਜਿੱਥੇ ਪ੍ਰਮਾਤਮਾ ਦੀ ਹੋਂਦ ਨਹੀਂ, ਉੱਥੇ ਕੁਝ ਵੀ ਨਹੀਂ ਹੈ, ਉੱਥੇ ਕੁਝ ਹੈ ਹੀ ਨਹੀਂ। ਜਿੱਥੇ ਕੁਝ ਹੈ ਉੱਥੇ ਪ੍ਰਮਾਤਮਾ ਵੀ ਹੈ। ਤੂੰ ਸਭਨੀ ਥਾਈਂ ਜਿੱਥੇ ਹੋ ਜਾਈ ਸਾਚਾ ਸਿਰਜਣਹਾਰ ਜੀਉ।